ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਭਾਰਤੀ ਸੰਵਿਧਾਨ ਦੇ ਭਾਗ ਚਾਰ ਏ ਬਾਰੇ ਗੱਲ ਕਰਾਂਗੇ, ਜਿਸ ਵਿੱਚ ਸਾਨੂੰ ਮੌਲਿਕ ਕਰਤੱਵਾਂ ਦੀ ਜਾਣਕਾਰੀ ਮਿਲਦੀ ਆ, ਜਿਹੜੇ ਕਿ ਅਨੁਛੇਦ ਇਕਵੰਜਾ ਏ ਦੇ ਵਿੱਚ ਰੱਖੇ ਗਏ ਆ। ਹੁਣ ਤੁਸੀਂ ਸੋਚੋਗੇ ਕਿ ਅਸੀਂ ਤਾਂ ਸੰਵਿਧਾਨ ਸੀਕੁਐਂਸ ਵਾਈਜ਼ ਸ਼ੁਰੂ ਕੀਤਾ ਸੀ, ਭਾਗ ਚਾਰ ਅਸੀਂ ਕਰ ਚੁੱਕੇ ਸੀ, ਅੱਜ ਤਾਂ ਭਾਗ ਪੰਜ ਕਰਨਾ ਸੀ, ਤਾਂ ਭਾਗ ਚਾਰ ਏ ਕਿੱਥੋਂ ਆ ਗਿਆ? ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜਦੋਂ ਭਾਰਤੀ ਸੰਵਿਧਾਨ ਬਣ ਕੇ ਤਿਆਰ ਹੋਇਆ ਸੀ, ਲਾਗੂ ਕੀਤਾ ਗਿਆ ਸੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਉਸ ਸਮੇਂ ਭਾਰਤੀ ਸੰਵਿਧਾਨ ਦੇ ਬਾਈ ਭਾਗ ਸੀ। ਠੀਕ ਹੈ, ਹੁਣ ਜਦੋਂ ਵੀ ਅਸੀਂ ਕੋਈ ਚੀਜ਼ ਤਿਆਰ ਕਰਦੇ ਹਾਂ, ਉਹ ਪੂਰੀ ਪਰਫੈਕਟ ਨਹੀਂ ਬਣਦੀ, ਉਹਦੇ ਵਿੱਚ ਕੋਈ ਨਾ ਕੋਈ ਕਮੀ ਤਾਂ ਰਹਿ ਹੀ ਜਾਂਦੀ ਆ। ਬਾਅਦ ਵਿੱਚ ਦੇਖਿਆ ਗਿਆ ਕਿ ਨਹੀਂ, ਸਾਨੂੰ ਸਾਡੇ ਸੰਵਿਧਾਨ ਦੇ ਇਸ ਭਾਗ ਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ ਸੀ, ਜੇ ਲਿਖੀ ਹੁੰਦੀ ਤਾਂ ਜ਼ਿਆਦਾ ਵਧੀਆ ਹੋਣਾ ਸੀ, ਹੁਣ ਇਹ ਇਹ ਤਾਂ ਉਲਟ ਚੱਲ ਰਿਹਾ ਵਾ। ਤਾਂ ਉਸ ਤੋਂ ਬਾਅਦ ਸੰਵਿਧਾਨ ਦੇ ਵਿੱਚ ਕੁਝ ਹੋਰ ਭਾਗ ਜੋੜ ਦਿੱਤੇ ਗਏ। ਤਾਂ ਵਰਤਮਾਨ ਸਮੇਂ ਸਾਡੇ ਭਾਰਤੀ ਸੰਵਿਧਾਨ ਦੇ ਵਿੱਚ ਪੱਚੀ ਭਾਗ ਆ। ਠੀਕ ਹੈ, ਜਦੋਂ ਬਣ ਕੇ ਤਿਆਰ ਹੋਇਆ ਸੀ ਬਾਈ ਸੀ, ਹੁਣ ਕਿੰਨੇ ਆ? ਪੱਚੀ ਆ। ਤੇ ਉਹ ਪੱਚੀ ਨੂੰ ਇਹ ਨਹੀਂ ਕਿਹਾ ਗਿਆ ਕਿ ਭਾਗ ਤੇਈਵਾਂ ਬਣ ਗਿਆ, ਇਹ ਨਹੀਂ ਕਿਹਾ ਗਿਆ ਕਿ ਭਾਗ ਤੇਈ ਅਨੁਛੇਦ ਇੰਨੇ ਤੋਂ ਇੰਨੇ। ਠੀਕ ਹੈ, ਉਸ ਪੱਚੀ ਨੂੰ ਕਿਵੇਂ ਐਡ ਕੀਤਾ ਗਿਆ? ਭਾਗ ਚਾਰ ਏ। ਮੰਨ ਕੇ ਚੱਲੋ ਭਾਗ ਚਾਰ ਦੇ ਵਿੱਚ ਕੁਝ ਚੀਜ਼ਾਂ ਪੈਂਡਿੰਗ ਰਹਿ ਗਈਆਂ ਸੀ, ਉਹਨਾਂ ਨੇ ਇਹ ਕਹਿ ਦਿੱਤਾ ਕਿ ਭਾਗ ਚਾਰ ਏ ਚਾਰ ਏ ਭਾਗ ਚਾਰ ਏ ਰਾਜਾਂ ਦੇ ਨੀਤੀ ਨਿਰਦੇਸ਼ਕ ਤੱਤਾਂ ਦੀ ਜਾਣਕਾਰੀ ਦਿੰਦਾ ਵਾ। ਮਤਲਬ ਰਾਜਾਂ ਨੂੰ ਤਾਂ ਨਿਰਦੇਸ਼ ਦੇ ਤੇ ਭਾਗ ਚਾਰ ਏ ਦੇ ਵਿੱਚ, ਪਰ ਵਿਅਕਤੀਆਂ ਨੂੰ ਵੀ ਤਾਂ ਅਧਿਕਾਰ, ਕੁਝ ਕਰਤੱਵ ਦੇਣੇ ਆ, ਉਹਨਾਂ ਦੀਆਂ ਵੀ ਤਾਂ ਕੁਝ ਜ਼ਿੰਮੇਵਾਰੀਆਂ ਬਣਦੀਆਂ ਵਾ। ਬਾਅਦ ਵਿੱਚ ਇਹ ਸੋਚਿਆ ਗਿਆ। ਇਹ ਕਿਵੇਂ ਸੋਚਿਆ ਗਿਆ, ਇਹਦੇ ਮਗਰ ਵੀ ਇੱਕ ਹਿਸਟਰੀ ਆ, ਉਹਦੇ ਬਾਰੇ ਵੀ ਮੈਂ ਤੁਹਾਨੂੰ ਇੱਕ ਦੋ ਲਾਈਨਾਂ ਦੇ ਵਿੱਚ ਦੱਸਾਂਗੀ, ਤੁਹਾਨੂੰ ਆਪਣੇ ਆਪ ਸਮਝ ਲੱਗ ਜਾਣਾ ਵਾ। ਤਾਂ ਬਾਅਦ ਵਿੱਚ ਭਾਗ ਚਾਰ ਏ ਨੂੰ ਐਡ ਕੀਤਾ ਗਿਆ, ਮਤਲਬ ਭਾਗ ਚਾਰ ਏ ਦੇ ਵਿੱਚ ਕੁਝ ਕੁ ਚਾਰ ਦੇ ਵਿੱਚ ਕੁਝ ਕੁ ਚੇਂਜਸ ਕੀਤੇ ਗਏ, ਕੁਝ ਐਡ ਕੀਤਾ ਗਿਆ, ਤਾਂ ਉਹਨੂੰ ਕਹਤਾ ਕਿ ਭਾਗ ਚਾਰ ਏ ਆ ਇਹ। ਠੀਕ ਹੈ, ਉਹਨੂੰ ਆਪਾਂ ਭਾਗ ਉਹ ਤੇਈਵਾਂ ਹੋ ਗਿਆ ਆਪਣੇ ਸੰਵਿਧਾਨ ਦੇ ਅਕੋਰਡਿੰਗ। ਠੀਕ ਹੈ, ਸਮਝ ਲੱਗੀ ਤੁਹਾਨੂੰ? ਇਸ ਤਰ੍ਹਾਂ ਨਹੀਂ ਐਡ ਕੀਤੇ ਗਏ ਕਿ ਭਾਗ ਤੇਈਵਾਂ ਬਣ ਗਿਆ, ਬਲਕਿ ਉਸੇ ਦੇ ਵਿੱਚ ਐਡ ਕਰਕੇ ਉਹਨੂੰ ਏ ਬੀ ਦਾ ਨਾਮ ਦੇਤਾ। ਹੁਣ ਦੇਖੋ, ਭਾਗ ਪੰਜ ਤੋਂ ਜੇ ਅਸੀਂ ਗੱਲ ਕਰੀਏ, ਜਿਵੇਂ ਅਸੀਂ ਅੱਜ ਭਾਗ ਪੰਜ ਕਰਨਾ ਸੀਗਾ, ਉਹਦੇ ਵਿੱਚ ਕੀ ਆ, ਬਵੰਜਾ ਤੋਂ ਅਨੁਛੇਦ ਸ਼ੁਰੂ ਹੋ ਜਾਂਦੇ ਆ, ਆਰਟੀਕਲ ਸ਼ੁਰੂ ਹੋ ਜਾਂਦੇ, ਧਾਰਾ ਸ਼ੁਰੂ ਹੋ ਜਾਂਦੀ ਆ। ਤੇ ਹੁਣ ਜਿਹੜਾ ਅਸੀਂ ਭਾਗ ਚਾਰ ਏ ਦੀ ਗੱਲ ਕੀਤੀ ਸੀ, ਇਹਦੇ ਵਿੱਚ ਛੱਤੀ ਤੋਂ ਇਕਵੰਜਾ ਤੱਕ ਆਰਟੀਕਲ ਸੀਗੇ ਭਾਗ ਚਾਰ ਦੇ ਵਿੱਚ। ਤੇ ਫਿਰ ਚਾਰ ਏ ਉਹਨੂੰ ਬਣਾ ਚਾਰ ਏ ਦੇ ਵਿੱਚ ਇਕਵੰਜਾ ਏ ਰੱਖ ਦਿੱਤਾ ਗਿਆ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਇਸੇ ਤਰ੍ਹਾਂ ਅਨੁਛੇਦ ਦੀ ਗਿਣਤੀ ਆ, ਅਨੁਛੇਦ ਵੀ ਇਹ ਨਹੀਂ ਬਣਾਏ ਗਏ ਕਿ ਇਹ ਚਾਰ ਸੌ ਧਾਰਾ ਚਾਰ ਸੌ ਆ, ਧਾਰਾ ਚਾਰ ਸੌ ਦੇ ਅਕੋਰਡਿੰਗ, ਬਲਕਿ ਉਹਨਾਂ ਨੂੰ ਵੀ ਏ ਬੀ ਜਾਂ ਕ ਖ ਗ ਜਾਂ ਊੜਾ ਆੜਾ ਈੜੀ, ਜੇ ਅਸੀਂ ਪੰਜਾਬੀ 'ਚ ਕਰਦੇ ਹਾਂ, ਤਾਂ ਇਹ ਨਾਮ ਦੇ ਦਿੱਤੇ ਗਏ ਸੀ। ਠੀਕ ਹੈ, ਇਹ ਤੁਸੀਂ ਹੁਣ ਧਿਆਨ ਦੇ ਵਿੱਚ ਰੱਖਣਾ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਭਾਗ ਚਾਰ ਏ ਦੀ। ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਮੌਲਿਕ ਕਰਤੱਵਾਂ ਬਾਰੇ ਮਹਾਤਮਾ ਗਾਂਧੀ ਜੀ ਦਾ ਕੀ ਕਹਿਣਾ। ਮਹਾਤਮਾ ਗਾਂਧੀ ਜੀ ਦਾ ਕਹਿਣਾ ਕਿ ਜੇਕਰ ਅਸੀਂ ਆਪਣੇ ਕਰਤੱਵਾਂ ਦਾ ਧਿਆਨ ਰੱਖਦੇ ਹਾਂ ਤਾਂ ਅਧਿਕਾਰ ਸਾਨੂੰ ਆਪਣੇ ਆਪ ਹੀ ਮਿਲ ਜਾਂਦੇ ਆ। ਮੰਨ ਕੇ ਚੱਲੋ ਜੇਕਰ ਕੋਈ, ਜਿਵੇਂ ਆਪਣੀ ਫੈਮਿਲੀ ਦੇ ਵਿੱਚ ਦੇਖੋ, ਜਿਹੜਾ ਆਪਣਾ ਵੱਡਾ ਭੈਣ ਭਰਾ ਹੁੰਦਾ, ਉਹਦੇ ਨਾਲੋਂ ਜ਼ਿਆਦਾ ਛੋਟਿਆਂ ਦੇ ਅਧਿਕਾਰ ਹੁੰਦੇ ਆ। ਹਰੇਕ ਹਰੇਕ ਚੀਜ਼ ਲੈਣ ਦੇ ਵਿੱਚ ਛੋਟਿਆਂ ਨੂੰ ਜ਼ਿਆਦਾ ਅਧਿਕਾਰ ਦਿੱਤੇ ਜਾਂਦੇ ਆ। ਪਰ ਜੇਕਰ ਵੱਡਾ ਬੰਦਾ ਜਾਂ ਵੱਡਾ ਭਰਾ ਭੈਣ ਆਪ ਸਮਝਦਾਰ ਹੋਵੇ, ਜ਼ਿੰਮੇਵਾਰ ਹੋਵੇ, ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦਾ ਹੋਵੇ, ਤਾਂ ਉਸ ਨੂੰ ਅਧਿਕਾਰ ਆਪਣੇ ਆਪ ਮਿਲ ਜਾਂਦੇ ਆ, ਠੀਕ ਹੈ। ਇਹ ਐਗਜ਼ਾਮਪਲ ਦਿੱਤੀ ਸੀ ਤੁਹਾਨੂੰ ਸਮਝਾਉਣ ਲਈ। ਤਾਂ ਹੁਣ ਗੱਲ ਕਰਦੇ ਹਾਂ ਕਿ ਮੌਲਿਕ ਅਧਿਕਾਰ ਆ ਜਿਹੜੇ, ਇਹ ਇਹਨਾਂ ਬਾਰੇ ਗੱਲ ਕਿੱਥੋਂ ਸ਼ੁਰੂ ਹੋਈ ਸੀ। ਦੇਖੋ, ਜਦੋਂ ਸਾਡਾ ਸੰਵਿਧਾਨ ਲਾਗੂ ਹੋਇਆ ਸੀ ਨਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਤਾਂ ਉਸ ਸਮੇਂ ਉਸ ਦੇ ਵਿੱਚ ਮੌਲਿਕ ਅਧਿਕਾਰ ਨਹੀਂ ਸੀਗੇ, ਠੀਕ ਹੈ। ਮੌਲਿਕ ਕਰਤੱਵ, ਸੌਰੀ, ਮੌਲਿਕ ਅਧਿਕਾਰ ਤਾਂ ਸੀਗੇ, ਮੌਲਿਕ ਕਰਤੱਵ ਨਹੀਂ ਸੀ, ਠੀਕ ਹੈ। ਜਿਵੇਂ ਮੌਲਿਕ ਅਧਿਕਾਰ ਆ, ਜੇ ਸਾਨੂੰ ਅਧਿਕਾਰ ਮਿਲੇ ਆ ਤਾਂ ਸਾਨੂੰ ਕਰਤੱਵ ਵੀ ਆਪਣੇ ਆਪ ਹੀ, ਸਾਨੂੰ ਸਾਡੇ ਵੀ ਕੁਝ ਕਰਤੱਵ ਬਣਦੇ ਆ, ਸਾਡੀਆਂ ਵੀ ਕੁਝ ਜ਼ਿੰਮੇਵਾਰੀਆਂ ਬਣਦੀਆਂ ਸਾਡੇ ਦੇਸ਼ ਦੇ ਪ੍ਰਤੀ, ਕਿਉਂਕਿ ਸਾਡੇ ਦੇਸ਼ ਨੇ ਸਾਨੂੰ ਕੁਝ ਅਧਿਕਾਰ ਦਿੱਤੇ ਆ, ਠੀਕ ਹੈ। ਤਾਂ ਉਹ ਕੀ ਜ਼ਿੰਮੇਵਾਰੀਆਂ ਨੇ? ਉਹ ਜਿਹੜੀਆਂ ਜ਼ਿੰਮੇਵਾਰੀਆਂ ਸੀਗੀਆਂ ਸਾਡੇ, ਜਦੋਂ ਸੰਵਿਧਾਨ ਦੇ ਵਿੱਚ ਸੰਸ਼ੋਧਨ ਕੀਤਾ ਗਿਆ, ਛਿਆਲੀਵਾਂ ਸੰਸ਼ੋਧਨ, ਉਹਦੇ ਬਾਰੇ ਆਪਾਂ ਗੱਲ ਕਰਾਂਗੇ, ਤਾਂ ਸਾਨੂੰ ਜਿਹੜੇ ਮੌਲਿਕ ਕਰਤੱਵ ਆ ਉਹ ਕਿੰਨੇ ਦਿੱਤੇ ਸੀ? ਦਸ। ਇੱਕ ਬਾਅਦ ਵਿੱਚ ਸੰਸ਼ੋਧਨ ਕਰਕੇ ਦਿੱਤਾ ਗਿਆ, ਟੋਟਲ ਹੋ ਗਏ ਗਿਆਰਾਂ। ਤਾਂ ਵਰਤਮਾਨ ਸਮੇਂ ਮੌਲਿਕ ਕਰਤੱਵਾਂ ਦੀ ਗਿਣਤੀ ਗਿਆਰਾਂ ਵਾ, ਪਹਿਲਾਂ ਕਿੰਨੀ ਸੀ? ਦਸ। ਤੇ ਸਵਰਨ ਸਿੰਘ ਕਮੇਟੀ ਨੇ ਕਿੰਨੇ ਕਿੰਨੇ ਰੈਕਮੈਂਡ ਕੀਤੇ ਸੀਗੇ? ਅੱਠ, ਕਿ ਅੱਠ ਮੌਲਿਕ ਕਰਤੱਵ ਹੋਣ। ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇੰਦਰਾ ਗਾਂਧੀ ਜੀ ਦੇ ਸਮੇਂ ਤੇ। ਜਦੋਂ ਇੰਦਰਾ ਗਾਂਧੀ ਦੇਸ਼ ਦੀ ਪ੍ਰਧਾਨ ਮੰਤਰੀ ਸੀ ਤਾਂ ਉੱਨੀ ਸੌ ਪਝੱਤਰ ਤੋਂ ਲੈ ਕੇ ਉੱਨੀ ਸੌ ਸਤੱਤਰ ਤੱਕ ਆਪਾਤਕਾਲ ਲੱਗਿਆ ਸੀ, ਐਮਰਜੈਂਸੀ ਲੱਗੀ ਸੀ। ਉਸ ਸਮੇਂ ਜ਼ਰੂਰਤ ਮਹਿਸੂਸ ਹੋਈ ਸੀ ਕਿ ਦੇਸ਼ ਦੇ ਅੰਦਰ ਕੁਝ ਫੰਡਾਮੈਂਟਲ ਡਿਊਟੀਜ਼ ਦਾ ਹੋਣਾ ਬਹੁਤ ਜ਼ਰੂਰੀ ਆ, ਤਾਂ ਕਿ ਦੇਸ਼ ਦੇ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਯਾਦ ਰਹੇ। ਤਾਂ ਉੱਨੀ ਸੌ ਛਿਹੱਤਰ ਦੇ ਵਿੱਚ ਉੱਨੀ ਸੌ ਛਿਹੱਤਰ ਦੇ ਵਿੱਚ ਇੱਕ ਬੈਠਕ ਬਿਠਾਈ ਗਈ ਸੀਗੀ ਤੇ ਇਸ ਬੈਠਕ ਦੇ ਚੇਅਰਮੈਨ ਸੀ ਸਰਦਾਰ ਸਵਰਨ ਸਿੰਘ ਜੀ। ਇਸ ਲਈ ਇਸ ਕਮੇਟੀ ਦਾ ਨਾਮ ਰੱਖਿਆ ਗਿਆ ਸਰਦਾਰ ਸਵਰਨ ਸਿੰਘ ਕਮੇਟੀ। ਤੇ ਸਰਦਾਰ ਸਵਰਨ ਸਿੰਘ ਕਮੇਟੀ ਦੇ ਸਰਦਾਰ ਸਵਰਨ ਸਿੰਘ ਕਮੇਟੀ ਦੀ ਸਿਫਾਰਸ਼ ਤੇ ਸੰਵਿਧਾਨ ਦੀ ਬਿਆਲੀਵੀਂ ਸੋਧ ਉੱਨੀ ਸੌ ਛਿਹੱਤਰ ਈਸਵੀ ਦੁਆਰਾ ਸੰਵਿਧਾਨ ਵਿੱਚ ਮੌਲਿਕ ਕਰਤੱਵ ਸ਼ਾਮਿਲ ਕੀਤੇ ਗਏ। ਤੇ ਇਹ ਜਿਹੜੇ ਮੌਲਿਕ ਕਰਤੱਵ ਆ, ਇਹ ਅਸੀਂ ਰੂਸ ਦੇ ਸੰਵਿਧਾਨ ਤੋਂ ਲਏ ਆ, ਠੀਕ ਹੈ। ਕਿੱਥੋਂ ਲਏ ਆ? ਰੂਸ ਦੇ ਸੰਵਿਧਾਨ ਤੋਂ। ਹੁਣ ਤੱਕ ਜਿੰਨਾ ਮੈਂ ਤੁਹਾਨੂੰ ਦੱਸਤਾ ਨਾ, ਇਹਦੇ ਵਿੱਚੋਂ ਤੁਸੀਂ ਕੋਈ ਪੇਪਰ ਉਠਾ ਕੇ ਦੇਖ ਲਓ, ਕੋਈ ਵੀ ਤਰ੍ਹਾਂ ਤਰ੍ਹਾਂ ਦੇ ਪੇਪਰ, ਜਿਵੇਂ ਐਸ ਐਸ ਸੀ ਦਾ ਪੇਪਰ ਹੀ ਉਠਾ ਕੇ ਦੇਖ ਲਓ, ਤੁਹਾਨੂੰ ਤਿੰਨ ਤੋਂ ਚਾਰ ਐਮ ਸੀ ਕਿਊ ਇਹਦੇ ਵਿੱਚੋਂ ਹੀ ਮਿਲ ਜਾਣੇ ਆ ਕਿ ਮੌਲਿਕ ਕਰਤੱਵਾਂ ਨੂੰ ਕਿਹੜੇ ਸੰਵਿਧਾਨ ਸੰਸ਼ੋਧਨ ਦੁਆਰਾ ਜੋੜਿਆ ਗਿਆ? ਬਿਆਲੀਵੇਂ ਸੰਵਿਧਾਨ ਸੰਸ਼ੋਧਨ ਦੁਆਰਾ। ਮੌਲਿਕ ਕਰਤੱਵ ਲਏ ਕਿੱਥੋਂ ਗਏ ਆ? ਰੂਸ ਤੋਂ ਲਏ ਗਏ ਆ। ਮੌਲਿਕ ਕਰਤੱਵ ਜਿਹੜੇ ਸੰਵਿਧਾਨ ਸੰਸ਼ੋਧਨ ਦੁਆਰਾ ਜੋੜੇ ਗਏ ਆ, ਉਸ ਕਮੇਟੀ ਦਾ ਨਾਮ ਕੀ ਸੀ? ਸਰਦਾਰ ਸਵਰਨ ਸਿੰਘ ਕਮੇਟੀ। ਬਹੁਤ ਪੁੱਛੇ ਗਏ ਆ, ਤੁਸੀਂ ਉਠਾ ਕੇ ਦੇਖ ਸਕਦੇ ਹੋ। ਜਾਂ ਮੌਲਿਕ ਕਰਤੱਵ ਸੰਵਿਧਾਨ ਦੇ ਕਿਹੜੇ ਭਾਗ ਵਿੱਚ ਐਡ ਕੀਤੇ ਗਏ ਆ? ਭਾਗ ਚਾਰ ਏ ਦੇ ਵਿੱਚ। ਅਨੁਛੇਦ ਕਿੰਨੇ ਵਿੱਚ ਐਡ ਕੀਤੇ ਗਏ ਆ? ਅਨੁਛੇਦ ਇਕਵੰਜਾ ਏ ਦੇ ਵਿੱਚ ਰੱਖੇ ਗਏ ਆ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਬਿਆਲੀਵੇਂ ਸੰਵਿਧਾਨ ਸੰਸ਼ੋਧਨ ਦੇ ਤਹਿਤ ਉੱਨੀ ਸੌ ਛਿਹੱਤਰ ਵਿੱਚ ਮੌਲਿਕ ਕਰਤੱਵਾਂ ਨੂੰ ਭਾਗ ਚਾਰ ਵਿੱਚ ਜੋੜ ਦਿੱਤਾ ਗਿਆ, ਜਿਸ ਨੂੰ ਭਾਗ ਚਾਰ ਏ ਕਹਿੰਦੇ ਆ, ਅਤੇ ਅਨੁਛੇਦ ਇਕਵੰਜਾ ਏ ਤੋਂ ਲੈ ਕੇ ਇਕਵੰਜਾ ਜੇ ਤੱਕ ਜੋੜੇ ਗਏ। ਇਕਵੰਜਾ ਏ ਤੋਂ ਲੈ ਕੇ ਇਕਵੰਜਾ ਜੇ ਤੱਕ ਨਹੀਂ ਜੋੜੇ ਗਏ, ਬਲਕਿ ਅਨੁਛੇਦ ਇਕਵੰਜਾ ਏ ਹੀ ਰੱਖੀ ਗਈ ਆ। ਅੱਗੇ ਇਹਦੇ ਸਬ ਆਰਟੀਕਲ ਬਣਾਤੇ ਸੀ ਇਕਵੰਜਾ ਜੇ ਤੱਕ। ਉਹਨਾਂ ਬਾਰੇ ਆਪਾਂ ਹੁਣ ਡਿਟੇਲ ਦੇ ਵਿੱਚ ਕਰਨਾ ਵਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ, ਜਿਹੜਾ ਬਿਆਲੀਵਾਂ ਸੰਸ਼ੋਧਨ ਆ, ਇਸ ਨੂੰ ਮਿਨੀ ਕਨਸਟੀਟਿਊਸ਼ਨ ਕਿਹਾ ਜਾਂਦਾ, ਯਾਨੀ ਕਿ ਲਘੂ, ਇਸ ਨੂੰ ਲਘੂ ਸੰਵਿਧਾਨ ਕਿਹਾ ਜਾਂਦਾ, ਠੀਕ ਹੈ। ਤੁਹਾਨੂੰ ਪੁੱਛਿਆ ਜਾ ਸਕਦਾ ਕਿ ਇਹਨਾਂ ਵਿੱਚੋਂ ਕਿਹੜੇ ਸੰਵਿਧਾਨਕ ਸੰਸ਼ੋਧਨ ਨੂੰ ਮਿਨੀ ਕਨਸਟੀਟਿਊਸ਼ਨ ਜਾਂ ਲਘੂ ਸੰਵਿਧਾਨ ਦਾ ਨਾਮ ਦਿੱਤਾ ਗਿਆ ਵਾ, ਤਾਂ ਬਿਆਲੀਵੇਂ ਸੰਸ਼ੋਧਨ ਨੂੰ ਦਿੱਤਾ ਗਿਆ ਵਾ, ਠੀਕ ਹੈ। ਹੁਣ ਦੇਖੋ, ਜਿਹੜੀ ਸਵਰਨ ਸਿੰਘ ਕਮੇਟੀ ਸੀਗੀ, ਇਹ ਬਾਰੇ ਪੁੱਛਿਆ ਜਾ ਸਕਦਾ, ਮੈਂ ਪੀਡੀਐਫ ਦੇ ਵਿੱਚ ਨਹੀਂ ਐਡ ਕੀਤਾ ਹੈਗਾ ਤਾਂ ਮੈਂ ਦੱਸ ਰਹੀ ਹਾਂ। ਜਿਹੜੀ ਸਰਦਾਰ ਸਵਰਨ ਸਿੰਘ ਕਮੇਟੀ ਬਿਠਾਈ ਗਈ ਸੀ ਨਾ, ਬੈਠਕ ਹੋਈ ਸੀ, ਇਹਨੇ ਅੱਠ ਫੰਡਾਮੈਂਟਲ ਡਿਊਟੀਆਂ ਕਹੀਆਂ ਸੀਗੀਆਂ ਕਿ ਅੱਠ ਕਰਤੱਵ ਰੱਖ ਦਿੰਦੇ ਹਾਂ ਸੰਵਿਧਾਨ ਦੇ ਵਿੱਚ, ਜਿਸ ਦੇ ਵਿੱਚੋਂ ਕੁਝ ਕੁ ਲੈ ਲਏ ਗਏ, ਕੁਝ ਕੁ ਨਹੀਂ, ਇਗਨੋਰ ਕੀਤੇ ਗਏ ਆ। ਕਿਉਂ? ਕਿਉਂਕਿ ਇਹਨਾਂ ਇੱਕ ਦੇਖੋ, ਇਹਨਾਂ ਨੇ ਅਧਿਕਾਰ ਦਿੱਤਾ ਸੀਗਾ, ਇਹ ਇਹ ਕਹਿੰਦੇ ਸੀ ਵੀ ਜੇ ਜਿਹੜੀ ਇਸ ਕਮੇਟੀ ਨੇ ਅੱਠ ਕਰਤੱਵਾਂ ਬਾਰੇ ਗੱਲ ਕੀਤੀ ਆ, ਜੋ ਵੀ ਵਿਅਕਤੀ ਇਹਨਾਂ ਕਰਤੱਵਾਂ ਦਾ ਪਾਲਣ ਨਹੀਂ ਕਰੇਗਾ ਉਸ ਨੂੰ ਸਜ਼ਾ ਦਿੱਤੀ ਜਾਵੇਗੀ। ਸਜ਼ਾ ਦੇਣ ਦਾ ਅਧਿਕਾਰ ਸਿਰਫ ਸੰਸਦ ਦਾ ਹੋਵੇਗਾ, ਪਰ ਇਸ ਨੂੰ ਮੰਨਿਆ ਨਹੀਂ ਗਿਆ ਸੀ। ਕਿਉਂ? ਕਿਉਂਕਿ ਦੇਖੋ, ਕਿਸੇ ਵੀ ਇਨਸਾਨ ਦੀ ਜ਼ਿੰਮੇਵਾਰੀ ਆ, ਕਿਸੇ ਵੀ ਇਨਸਾਨ ਦੀ ਕੋਈ ਜ਼ਿੰਮੇਵਾਰੀ ਆ ਤੇ ਆਪਾਂ ਉਹਨੂੰ ਸਜ਼ਾ ਨਹੀਂ ਦੇ ਸਕਦੇ। ਮੰਨ ਕੇ ਚੱਲੋ ਮੈਂ ਉਹਨੂੰ ਕਿਸੇ ਨੂੰ ਕਹਾਂ ਕਿ ਇਹ ਤੇਰੀ ਜ਼ਿੰਮੇਵਾਰੀ ਆ, ਤੂੰ ਇਸ ਰਜਿਸਟਰ ਨੂੰ ਮੇਰੇ ਨੂੰ ਕੰਪਲੀਟ ਕਰ ਦੇ। ਮੇਰੇ ਨਾਲ ਦਾ ਕੋਈ ਟੀਚਰ ਆ, ਮੈਂ ਉਹਨੂੰ ਕਹਾਂ ਕਿ ਤੂੰ ਮੇਰਾ ਰਜਿਸਟਰ ਤੇ ਅਟੈਂਡੈਂਸ ਕੰਪਲੀਟ ਕਰ ਦੇ ਜਾਂ ਅਟੈਂਡੈਂਸ ਦਾ ਹਿਸਾਬ ਕਰ ਦੇ। ਜੇ ਉਹਦਾ ਨਹੀਂ ਟਾਈਮ ਲੱਗਿਆ, ਉਹਨੇ ਨਹੀਂ ਕੀਤੀ, ਤਾਂ ਮੈਂ ਇਹ ਥੋੜ੍ਹੀ ਨਾ ਕਹੂੰਗੀ ਕਿ ਹਾਂ ਤੈਨੂੰ ਸਜ਼ਾ ਦਿੰਨੀ ਆ। ਇਹ ਹਿਸਾਬ ਸਕੂਲ ਦੇ ਵਿੱਚ ਦੇਖੋ, ਜੇਕਰ ਪ੍ਰਿੰਸੀਪਲ ਨੇ ਕਿਸੇ ਟੀਚਰ ਨੂੰ ਕੋਈ ਜ਼ਿੰਮੇਵਾਰੀ ਦਿੱਤੀਆਂ ਵਾ, ਜੇਕਰ ਉਹ ਨਹੀਂ ਪੂਰਾ ਕਰਦੇ ਤਾਂ ਪ੍ਰਿੰਸੀਪਲ ਕਿਸੇ ਟੀਚਰ ਨੂੰ ਸਜ਼ਾ ਨਹੀਂ ਦੇ ਸਕਦਾ ਵੀ ਤੂੰ ਇਹ ਕਿਉਂ ਨਹੀਂ ਕੀਤਾ, ਹੈ ਨਾ। ਤਾਂ ਉਹ ਹੋਰ ਟੀਚਰ ਤੋਂ ਕਰਵਾ ਲੂਗਾ ਕਿ ਚੱਲ ਤੂੰ ਨਹੀਂ ਕੀਤਾ ਤਾਂ ਦੂਸਰਾ ਕਰ ਦਿੰਦਾ ਵਾ। ਇਹ ਨਹੀਂਗਾ ਕਿ ਸਜ਼ਾ, ਉਹ ਕਹਿੰਦੇ ਸਜ਼ਾ ਦੇਣੀ ਕਿ ਹਰੇਕ ਦੀ ਜ਼ਿੰਮੇਵਾਰੀ ਸਮਝਣਾ, ਕਰਤੱਵ ਸਮਝਣਾ ਆਪਣੀ ਜ਼ਿੰਮੇਵਾਰੀ ਹੁੰਦੀ ਆ, ਆਪਣੀ ਸੋਚ ਹੁੰਦੀ ਆ, ਆਪਦੀ ਸ਼ਕਤੀ ਹੁੰਦੀ ਆ, ਆਪਣੀ ਹਿੰਮਤ ਹੁੰਦੀ ਆ। ਇਹ ਨਹੀਂ ਕਿ ਅਸੀਂ ਉਸ ਨੂੰ ਕਿਸੇ ਨਾਲ ਕਿਸੇ ਤੇ ਵੀ ਧੱਕੇ ਨਾਲ ਥੋਪ ਦਿੰਦੇ। ਕੋਈ ਵੀ ਸਰਕਾਰ ਤੁਹਾਡੇ ਉੱਪਰ ਡਿਊਟੀਜ਼ ਨਹੀਂ ਥੋਪ ਸਕਦੀ, ਨਾ ਹੀ ਤੁਸੀਂ ਸੁਪਰੀਮ ਕੋਰਟ ਜਾਂ ਹਾਈ ਕੋਰਟ ਜਾ ਸਕਦੇ ਆ ਇਹਨਾਂ ਨੂੰ ਲੈ ਕੇ, ਠੀਕ ਹੈ। ਪਰ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੁੰਦੀ ਹਾਂ, ਇਹ ਨਹੀਂ ਕਿ ਸਜ਼ਾ ਨੂੰ ਬਿਲਕੁਲ ਖਤਮ ਕਰ ਦਿੱਤਾ ਗਿਆ। ਜਿਵੇਂ ਵਾਈਲਡ ਲਾਈਫ ਪ੍ਰੋਟੈਕਸ਼ਨ ਏਰੀਆ ਬਾਰੇ ਤੁਸੀਂ ਪੜ੍ਹਿਆ ਹੋਣਾ, ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਬਣਾਇਆ ਗਿਆ ਸੀਗਾ। ਉਸ ਐਕਟ ਦੇ ਤਹਿਤ ਵੀ ਆਪਾਂ ਨੂੰ ਜਿਹੜੀ ਕੀ ਸੀ, ਜੇਕਰ ਆਪਾਂ ਸ਼ਿਕਾਰ ਕਰਦੇ ਹਾਂ, ਕਿਸ ਜੰਗਲਾਂ ਦੀ ਕੱਟ ਵੱਢ ਕਰਦੇ ਹਾਂ, ਉਸ ਐਕਟ ਦੇ ਅਕੋਰਡਿੰਗ ਆਪਾਂ ਨੂੰ ਸਜ਼ਾ ਦਿੱਤੀ ਜਾ ਸਕਦੀ ਆ। ਸਜ਼ਾ ਦਿੱਤੀ ਜਾ ਸਕਦੀ ਆ, ਪਰ ਕੁਝ ਐਕਟ ਦੇ ਤਹਿਤ ਦਿੱਤੀ ਜਾ ਸਕਦੀ ਆ, ਠੀਕ ਹੈ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ, ਨਹੀਂ ਤਾਂ ਕੋਈ ਫੋਲੋ ਹੀ ਨਹੀਂ ਕਰੂਗਾ ਜੇਕਰ ਸਜ਼ਾ ਨਾ ਹੋਵੇ। ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ ਆਰਟੀਕਲ। ਹੁਣ ਜਿਹੜੇ ਐਟ ਪ੍ਰੈਜ਼ੈਂਟ ਕਰਤੱਵ ਆ, ਇਹਨਾਂ ਦੀ ਜਿਹੜੀ ਸੰਖਿਆ ਵਾ ਉਹ ਗਿਆਰਾਂ ਵਾ। ਹੁਣ ਤੁਸੀਂ ਇਹ ਧਿਆਨ ਦੇ ਵਿੱਚ ਰੱਖਣਾ, ਜਿਹੜੀ ਸਰਦਾਰ ਸਵਰਨ ਸਿੰਘ ਕਮੇਟੀ ਸੀ, ਇਸ ਨੇ ਅੱਠ ਕਰਤੱਵਾਂ ਬਾਰੇ ਗੱਲ ਕੀਤੀ ਸੀ। ਬਾਅਦ ਵਿੱਚ ਜਦੋਂ ਬਿਆਲੀਵਾਂ ਸੰਸ਼ੋਧਨ ਹੋਇਆ, ਉਸ ਦੇ ਵਿੱਚ ਦਸ ਕਰਤੱਵ ਸ਼ਾਮਿਲ ਕੀਤੇ ਗਏ ਸੀ ਤੇ ਬਾਅਦ ਵਿੱਚ ਇੱਕ ਜੋੜ ਦਿੱਤਾ ਗਿਆ। ਉਹ ਕਦੋਂ ਜੋੜਿਆ ਗਿਆ, ਕਿੰਨਵੇਂ ਸੰਸ਼ੋਧਨ ਦੁਆਰਾ ਜੋੜਿਆ ਗਿਆ, ਉਹ ਵੀ ਮੈਂ ਤੁਹਾਨੂੰ ਦੱਸਾਂਗੀ। ਤਾਂ ਹੁਣ ਗਿਣਤੀ ਆ ਗਿਆਰਾਂ ਵਰਤਮਾਨ ਸਮੇਂ। ਤਾਂ ਹੁਣ ਸਭ ਤੋਂ ਪਹਿਲਾਂ ਦੇਖੋ, ਜਿਹੜੇ ਸੰਵਿਧਾਨ ਦੇ ਵਿੱਚ ਆਰਟੀਕਲ ਸੀਗੇ, ਅਨੁਛੇਦ ਇੱਕ ਹੀ ਜੋੜਿਆ ਗਿਆ ਵਾ, ਇਹ ਮੈਂ ਤੁਹਾਨੂੰ ਦੱਸ ਦਿੰਨੀ ਆ। ਭਾਗ ਫੋਰ ਏ ਦੇ ਵਿੱਚ ਅਨੁਛੇਦ ਇੱਕ ਹੀ ਜੋੜਿਆ ਗਿਆ ਵਾ, ਧਾਰਾ ਇੱਕ ਹੀ ਜੋੜੀ ਗਈ ਆ, ਉਹ ਹੈ ਅਨੁਛੇਦ ਇਕਵੰਜਾ ਏ। ਬਾਅਦ ਵਿੱਚ ਇਹਦੇ ਸਬ ਆਰਟੀਕਲ ਬਣਾਏ ਗਏ ਆ ਇਕਵੰਜਾ ਏ ਏ, ਅਨੁਛੇਦ ਇਕਵੰਜਾ ਏ ਦਾ ਸਬ ਆਰਟੀਕਲ ਏ, ਅਨੁਛੇਦ ਇਕਵੰਜਾ ਏ ਦਾ ਸਬ ਆਰਟੀਕਲ ਬੀ। ਸਮਝ ਲੱਗੀ? ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਅਨੁਛੇਦ ਇਕਵੰਜਾ ਏ ਬਾਰੇ, ਠੀਕ ਹੈ। ਤੇ ਇੱਕ ਗੱਲ ਤੁਸੀਂ ਜ਼ਰੂਰ ਯਾਦ ਰੱਖਣਾ ਕਿ ਇਹ ਸਾਡੇ ਸੰਵਿਧਾਨ ਦੇ ਵਿੱਚ ਰੂਸ ਤੋਂ ਲਏ ਗਏ ਆ, ਭਾਗ ਫੋਰ ਏ ਦੇ ਵਿੱਚ ਦਰਜ ਆ, ਆਰਟੀਕਲ ਇਕਵੰਜਾ ਏ ਆ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ, ਬਾਅਦ ਵਿੱਚ ਨਾਲ ਦੀ ਨਾਲ ਮੈਂ ਤੁਹਾਨੂੰ ਦੱਸੀ ਜਾਵਾਂਗੀ। ਪਰ ਇਕਵੰਜਾ ਏ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਨੀ ਆ, ਜਿਵੇਂ ਮੈਂ ਉੱਪਰ ਦੱਸਿਆ ਸੀਗਾ ਕਿ ਸੰਸਦ ਜਿਹੜੀ ਸਵਰਨ ਸਿੰਘ ਕਮੇਟੀ ਹੈ, ਇਹਨੇ ਕਿਹਾ ਸੀ ਕਿ ਸਜ਼ਾ ਦੇਣੀ ਆ ਤੇ ਸਜ਼ਾ ਦੇਣ ਦਾ ਕੰਮ ਸੰਸਦ ਦਾ ਹੋਵੇਗਾ, ਪਰ ਇਹਨੂੰ ਮੰਨਿਆ ਨਹੀਂ ਗਿਆ ਸੀਗਾ। ਪਰ ਸੰਸਦ ਦੇ ਕੋਲ ਇਹ ਪਾਵਰ ਤਾਂ ਹੈਗੀ ਹੈ ਕਿ ਉਹ ਡਿਊਟੀਜ਼ ਨੂੰ ਫੋਲੋ ਕਰਵਾ ਸਕਦੀ ਹੈ। ਇਹਨਾਂ ਕਰਤੱਵਾਂ ਨੂੰ ਫੋਲੋ ਨਾ ਕਰਨ ਤੇ ਡਾਇਰੈਕਟ ਸਜ਼ਾ ਨਹੀਂ ਦਿੱਤੀ ਜਾ ਸਕਦੀ, ਪਰ ਇਹਨਾਂ ਡਿਊਟੀਜ਼ ਦੇ ਬੇਸ ਤੇ ਸੰਸਦ ਕੁਝ ਕਾਨੂੰਨ ਬਣਾ ਸਕਦੀ ਆ, ਉਹਨਾਂ ਕਾਨੂੰਨ ਦੇ ਬੇਸਡ ਕੁਝ ਡਿਊਟੀ ਨੂੰ ਫੋਲੋ ਕਰਵਾ ਸਕਦੀ ਹੈ। ਜਿਵੇਂ wild life protect protection act ਆ, ਫੰਡਾਮੈਂਟਲ ਡਿਊਟੀਜ਼ ਸਿਰਫ ਭਾਰਤੀ ਨਾਗਰਿਕਾਂ ਤੇ ਹੀ ਲਾਗੂ ਹੁੰਦੀ ਆ। ਦੇਖੋ, ਕੋਈ ਵੀ ਨਾਗਰਿਕ ਫੋਰਨ ਕੰਟਰੀਜ਼ ਦੇ ਵਿੱਚੋਂ ਇੱਧਰ ਆ ਕੇ ਰਹਿ ਰਿਹਾ ਵਾ ਜਾਂ ਇੱਧਰਲਾ ਸਿਟੀਜ਼ਨ ਨਹੀਂ ਗਾ, ਤਾਂ ਉਹਨੂੰ ਕੀ ਕੀਤਾ ਜਾਂਦਾ ਵਾ, ਉਹਦੇ ਲਈ ਕੁਝ ਅਲੱਗ ਡਿਊਟੀਜ਼ ਰੱਖੀਆਂ ਜਾਂਦੀਆਂ ਵਾ। ਪਰ ਜਿਹੜੀਆਂ ਇਹ ਡਿਊਟੀਜ਼ ਮੈਂ ਤੁਹਾਨੂੰ ਕਰਵਾ ਰਹੀ ਹਾਂ, ਇਹ ਸਿਰਫ ਭਾਰਤੀ ਨਾਗਰਿਕਾਂ ਲਈ ਹੀ ਆ, ਜਿਹੜਾ ਭਾਰਤ ਭਾਰਤ ਦਾ ਨਾਗਰਿਕ ਆ। ਹੁਣ ਗੱਲ ਕਰਦੇ ਹਾਂ ਅਨੁਛੇਦ ਇਕਵੰਜਾ ਏ ਬਾਰੇ। ਅਨੁਛੇਦ ਇਕਵੰਜਾ ਏ ਦਾ ਸਬ ਆਰਟੀਕਲ ਆ ਏ। ਇਹਦੇ ਵਿੱਚ ਕੀ ਕਿਹਾ ਗਿਆ? ਉਹ ਕਹਿੰਦੇ ਅਸੀਂ ਸਾਰੇ ਸੰਵਿਧਾਨ ਸੰਵਿਧਾਨ ਦੇ ਨਾਲ ਜੁੜੇ ਹੋਏ ਹਾਂ, ਕਿਉਂਕਿ ਦੇਸ਼ ਸੰਵਿਧਾਨ ਦੇ ਅਕੋਰਡਿੰਗ ਹੀ ਚੱਲਦਾ। ਤਾਂ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਜਿਵੇਂ ਸੰਸਦ, ਲੋਕ ਸਭਾ, ਰਾਜ ਸਭਾ ਸਾਰੇ ਆਉਂਦੇ ਆ, ਜਿਵੇਂ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਇਹਨਾਂ ਸਭ ਦੀ ਅਸੀਂ ਰਿਸਪੈਕਟ ਕਰਨੀ ਆ, ਠੀਕ ਹੈ। ਚਾਹੇ ਉਹ ਰਾਸ਼ਟਰੀ ਝੰਡਾ ਹੋਵੇ, ਚਾਹੇ ਉਹ ਰਾਸ਼ਟਰੀ ਗੀਤ ਹੋਵੇ, ਚਾਹੇ ਕੋਈ ਵੀ ਰਾਸ਼ਟਰੀ ਚਿੰਨ੍ਹ ਹੋਵੇ, ਉਸ ਦੀ ਵੀ ਅਸੀਂ ਰਿਸਪੈਕਟ ਕਰਨੀ ਆ, ਇਹ ਸਾਡਾ ਫਰਜ਼ ਆ। ਤਾਂ ਇਹੀ ਇਹਦੇ ਵਿੱਚ ਲਿਖਿਆ ਗਿਆ ਹੋਇਆ ਅਨੁਛੇਦ ਇਕਵੰਜਾ ਏ ਦੇ ਸਬ ਆਰਟੀਕਲ ਏ ਦੇ ਵਿੱਚ ਕਿ ਸੰਵਿਧਾਨ ਦੀ ਪਾਲਣਾ ਕਰਨਾ, ਕਿਉਂਕਿ ਸੰਵਿਧਾਨ ਦੇ ਅਕੋਰਡਿੰਗ ਹੀ ਸਾਡਾ ਦੇਸ਼ ਚੱਲਦਾ ਵਾ, ਇਸ ਦੇ ਆਦਰਸ਼ਾਂ, ਸੰਸਥਾਵਾਂ, ਰਾਸ਼ਟਰੀ ਝੰਡੇ ਅਤੇ ਰਾਸ਼ਟਰੀ ਗੀਤ ਦਾ ਸਤਿਕਾਰ ਕਰਨਾ ਹਰ ਨਾਗਰਿਕ ਦਾ ਫਰਜ਼ ਹੋਵੇਗਾ। ਅੱਗੇ ਆ ਜੀ ਅਨੁਛੇਦ ਇਕਵੰਜਾ ਏ ਦਾ ਸਬ ਆਰਟੀਕਲ ਬੀ। ਦੇਖੋ, ਇੱਥੇ ਮੈਂ ਤੁਹਾਨੂੰ ਦੱਸਾਂ, ਮਤਲਬ ਕਿ ਮੈਨੂੰ ਜਦੋਂ ਕੋਈ ਚੀਜ਼ ਬਾਰੇ ਕੁਝ ਜ਼ਿਆਦਾ ਪਤਾ ਹੋਵੇ ਨਾ, ਤਾਂ ਦੱਸੇ ਬਿਨਾਂ ਰਿਹਾ ਨਹੀਂ ਜਾਂਦਾ। ਜਿਵੇਂ ਜੇਕਰ ਆਪਾਂ ਇਹਦਾ ਇਹਦੀ ਰਿਸਪੈਕਟ ਨਾ ਕਰੀਏ, ਡਿਸਰਿਸਪੈਕਟ ਕਰੀਏ, ਜਿਵੇਂ ਰਾਸ਼ਟਰੀ ਚਿੰਨ੍ਹਾਂ ਦੀ ਜੇਕਰ ਅਸੀਂ ਕੋਈ ਰਿਸਪੈਕਟ ਨਾ ਕਰੀਏ, ਰਾਸ਼ਟਰੀ ਝੰਡੇ ਦੀ ਰਿਸਪੈਕਟ ਨਾ ਕਰੀਏ, ਜੇਕਰ ਕੋਈ ਵੀ ਬੰਦਾ ਇਹਨਾਂ ਦੀ ਡਿਸਰਿਸਪੈਕਟ ਕਰਦਾ ਤਾਂ ਉਸ ਨੂੰ ਸਜ਼ਾ ਦਿੱਤੀ ਜਾ ਸਕਦੀ ਆ। ਕਿਵੇਂ ਦਿੱਤੀ ਜਾ ਸਕਦੀ ਆ? ਇੱਕ ਨੈਸ਼ਨਲ ਆਨਰ ਐਕਟ ਆ, ਉੱਨੀ ਸੌ ਇਕਹੱਤਰ ਦੇ ਵਿੱਚ ਬਣਾਇਆ ਗਿਆ ਸੀਗਾ, ਠੀਕ ਹੈ, ਉਸ ਦੇ ਤਹਿਤ ਸਜ਼ਾ ਦਿੱਤੀ ਜਾ ਸਕਦੀ ਆ।
ਨੈਸ਼ਨਲ ਆਨਰ ਐਕਟ ਦੇ ਤਹਿਤ ਆਪਾਂ ਨੂੰ ਸਜ਼ਾ ਮਿਲ ਸਕਦੀ ਆ। ਉਹ ਕਹਿੰਦੇ ਇਸ ਦੇ ਤਹਿਤ ਸਜ਼ਾ ਦੇ ਸਕਦੇ ਆ, ਠੀਕ ਹੈ। ਤਾਂ ਅੱਗੇ ਗੱਲ ਕਰਦੇ ਹਾਂ ਆਰਟੀਕਲ ਇਕਵੰਜਾ ਏ ਦਾ ਸਬ ਆਰਟੀਕਲ ਇਕਵੰਜਾ ਬੀ, ਠੀਕ ਹੈ। ਆਜ਼ਾਦੀ ਨਾਲ ਜੁੜੀ ਸਾਰੀ ਹਿਸਟਰੀ ਦੇਖੋ, ਇਹਦੇ ਵਿੱਚ ਕੀ ਲਿਖਿਆ ਗਿਆ ਵਾ? ਆਜ਼ਾਦੀ ਲਈ ਸਾਡੇ ਰਾਸ਼ਟਰੀ ਅੰਦੋਲਨ, ਰਾਸ਼ਟਰੀ ਅੰਦੋਲਨ ਹਿਸਟਰੀ ਦੇ ਵਿੱਚ ਹੀ ਆ ਜਾਂਦੇ ਆ। ਆਜ਼ਾਦੀ ਲਈ ਸਾਡੇ ਰਾਸ਼ਟਰੀ ਅੰਦੋਲਨ ਨੂੰ ਪ੍ਰੇਰਿਤ ਕਰਨ ਵਾਲੇ ਉੱਚ ਆਦਰਸ਼ਾਂ ਦੀ ਕਦਰ ਕਰਨਾ ਅਤੇ ਉਹਨਾਂ ਦੀ ਪਾਲਣਾ ਕਰਨਾ। ਜਿਨ੍ਹਾਂ ਨੇ ਆਜ਼ਾਦੀ ਲਈ ਆਪਣੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਕਦਰ ਕਰਨੀ ਚਾਹੀਦੀ ਆ, ਉਹਨਾਂ ਦਾ ਪਾਲਣ ਕਰਨਾ ਚਾਹੀਦਾ। ਮਤਲਬ ਆਜ਼ਾਦੀ ਨਾਲ ਜੁੜੀ ਸਾਰੀ ਹਿਸਟਰੀ ਸਾਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਕਿਵੇਂ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਦੇਸ਼ ਭਗਤ ਜਾਣੀ ਕਿ ਇਹਦੇ ਤੋਂ ਕੀ ਆ, ਫਿਰ ਜਦੋਂ ਸਾਨੂੰ ਪਤਾ ਲੱਗੂਗਾ ਤਾਂ ਸਾਡੇ ਵਿੱਚ ਦੇਸ਼ ਭਗਤੀ ਦੀ ਭਾਵਨਾ ਆਵੇਗੀ ਕਿ ਅਸੀਂ ਵੀ ਸਾਡੇ ਜਦ ਮਤਲਬ ਕਿ ਸਾਡੇ ਲਈ ਇੱਕ ਫਰਿਸ਼ਤਾ ਬਣ ਕੇ ਜਿਨ੍ਹਾਂ ਨੇ ਸਾਡੀ ਇੰਨੀ ਹੈਲਪ ਕੀਤੀ ਆਜ਼ਾਦ ਕਰਵਾਉਣ ਲਈ, ਅਸੀਂ ਵੀ ਉੱਦਾਂ ਹੀ ਆਪਣੇ ਦੇਸ਼ ਨੂੰ ਆਜ਼ਾਦੀ ਦੇ ਰਾਹ 'ਤੇ ਚਲਾਵਾਂਗੇ, ਜਿੱਥੇ ਲੋੜ ਹੋਊਗੀ ਅਸੀਂ ਦੇਸ਼ ਦੇ ਨਾਲ ਖੜਾਂਗੇ। ਮਤਲਬ ਇਹਦੇ ਨਾਲ ਦੇਸ਼ ਭਗਤੀ ਦੀ ਭਾਵਨਾ ਆਊਗੀ ਜੇਕਰ ਸਾਨੂੰ ਆਪਣੇ ਰਾਸ਼ਟਰੀ ਅੰਦੋਲਨਾਂ ਬਾਰੇ ਪਤਾ ਹੋਵੇਗਾ ਤਾਂ। ਅੱਗੇ ਆ ਜੀ ਆਰਟੀਕਲ ਇਕਵੰਜਾ ਏ ਦਾ ਸਬ ਆਰਟੀਕਲ ਸੀ। ਇਹਦੇ ਵਿੱਚ ਕਿਹਾ ਗਿਆ ਕਿ ਭਾਰਤ ਦੀ ਪ੍ਰਭੂਸੱਤਾ, ਏਕਤਾ ਅਤੇ ਅਖੰਡਤਾ ਦੀ ਰੱਖਿਆ ਕਰਨੀ ਅਤੇ ਇਸ ਨੂੰ ਬਰਕਰਾਰ ਰੱਖਣਾ। ਦੇਖੋ, ਸਾਡਾ ਸਾਰਿਆਂ ਦਾ ਕਰਤੱਵ ਆ ਕਿ ਅਸੀਂ ਆਪਣੇ ਦੇਸ਼ ਦੀ ਏਕਤਾ ਨੂੰ ਬਣਾਈ ਰੱਖੀਏ, ਅਖੰਡਤਾ ਨੂੰ ਬਣਾਈ ਰੱਖੀਏ, ਪ੍ਰਭੂਸੱਤਾ ਨੂੰ ਬਣਾਈ ਰੱਖੀਏ, ਜਾਣੀ ਕਿ ਦੇਸ਼ ਨੂੰ ਤੋੜਨ ਦੀ ਗੱਲ ਨਾ ਕਰੀਏ, ਨਾ ਧਰਮ ਦੇ ਆਧਾਰ 'ਤੇ, ਨਾ ਜਾਤ ਦੇ ਆਧਾਰ 'ਤੇ, ਨਾ ਹੀ ਅਸੀਂ ਇਹ ਕਹੀਏ ਕਿ ਧਰਮ ਦੇ ਆਧਾਰ 'ਤੇ ਅਸੀਂ ਤਾਂ ਹੋਰ ਦੇਸ਼ ਬਣਾਉਣਾ ਵਾ। ਤਾਂ ਇਸ ਤਰ੍ਹਾਂ ਦੇਸ਼ ਨੂੰ, ਦੇਸ਼ ਦੀ ਏਕਤਾ ਨੂੰ ਬਣਾਈ ਰੱਖਣਾ ਵੀ ਸਾਡਾ ਇੱਕ ਕਰਤੱਵ ਹੋਵੇਗਾ। ਸਾਨੂੰ ਕਿਸੇ ਦੇ ਨਾਲ ਕੋਈ ਭੇਦਭਾਵ ਨਹੀਂ ਕਰਨਾ ਚਾਹੀਦਾ, ਧਰਮ ਦੇ ਆਧਾਰ 'ਤੇ, ਜਾਤ ਦੇ ਆਧਾਰ 'ਤੇ, ਬਲਕਿ ਭਾਈਚਾਰਕ ਰਹਿ ਭਾਈਚਾਰਕ ਮਤਲਬ ਸਮਾਜ ਬਣਾਉਣਾ ਚਾਹੀਦਾ ਅਤੇ ਉਸ ਦੇ ਵਿੱਚ ਏਕਤਾ ਵਾ ਜਿਹੜੀ ਉਹ ਰੱਖਣੀ ਚਾਹੀਦੀ ਆ। ਸਾ ਇਹ ਨਹੀਂ ਕਿ ਅਸੀਂ ਆਪਦੇ ਆਪ ਹੀ ਟੁੱਟੇ ਫਿਰੀਏ। ਜਦੋਂ ਅਸੀਂ ਆਪ ਹੀ ਹੁਣ ਜੇ ਧਰਮ ਦੇ ਆਧਾਰ 'ਤੇ ਅੰਦੋਲਨ ਕਰੀ ਜਾਵਾਂਗੇ ਤਾਂ ਹੋਰ ਲੋਕ ਸਾਡਾ ਫਾਇਦਾ ਉਠਾਉਣਗੇ, ਹੋਰ ਦੇਸ਼ ਸਾਡਾ ਫਾਇਦਾ ਉਠਾ ਸਕਦੇ ਆ। ਹਾਂਜੀ, ਅਨੁਛੇਦ ਇਕਵੰਜਾ ਏ ਦਾ ਸਬ ਆਰਟੀਕਲ ਆ ਗਿਆ ਡੀ। ਉਹ ਕਹਿੰਦੇ ਦੇਸ਼ ਦੀ ਰੱਖਿਆ ਕਰੋ। ਦੇਸ਼ ਦੀ ਰੱਖਿਆ ਕਰਨਾ ਵੀ ਸਾਡਾ ਕਰਤੱਵ ਆ। ਇਹਦੇ ਵਿੱਚ ਕੀ ਕਿਹਾ ਗਿਆ? ਉਹ ਕਹਿੰਦੇ ਜਦ ਵੀ ਦੇਸ਼ ਨੂੰ ਸਾਡੀ ਜ਼ਰੂਰਤ ਹੋਵੇ ਤਾਂ ਸਾਨੂੰ ਆਪਣੇ ਦੇਸ਼ ਦੀ ਸੁਰੱਖਿਆ ਲਈ ਹਮੇਸ਼ਾ ਅੱਗੇ ਆਉਣਾ ਚਾਹੀਦਾ, ਅੱਗੇ ਆਉਣਾ ਚਾਹੀਦਾ ਵਾ, ਚਾਹੇ ਸਾਡੀ ਜਾਨ ਹੀ ਕਿਉਂ ਨਾ ਚਲੀ ਜਾਵੇ, ਦੇਸ਼ ਲਈ ਸਭ ਕੁਝ ਸਮਰਪਿਤ ਕਰਨਾ ਚਾਹੀਦਾ ਵਾ, ਠੀਕ ਹੈ। ਤਾਂ ਇਹ ਨਾ ਹੋਵੇ ਕਿ ਜਦੋਂ ਸਾਡੇ ਦੇਸ਼ ਨੂੰ ਸਾਡੀ ਲੋੜ ਹੋਵੇ, ਕੋਈ ਇੱਥੇ ਆ ਕੇ ਕੋਈ ਕਿਸੇ ਵੀ ਤਰ੍ਹਾਂ ਦਾ ਅੱਤਿਆਚਾਰ ਕਰਨ ਲੱਗ ਜੇ, ਕੋਈ ਬੰਬ ਸੁੱਟ ਦੇਵੇ ਜਾਂ ਸਾਨੂੰ ਆਪਣੀ ਕੁਰਬਾਨੀ ਵੀ ਦੇਣੀ ਪੈ ਜੇ, ਤਾਂ ਸਾਨੂੰ ਅੱਗੇ ਆਉਣਾ ਚਾਹੀਦਾ, ਸਾਨੂੰ ਆਪਣੇ ਦੇਸ਼ ਦੀ ਰੱਖਿਆ ਕਰਨੀ ਚਾਹੀਦੀ ਆ। ਨੈਕਸਟ ਹੈ ਆਰਟੀਕਲ ਪੰਜਾਹ ਏ ਦਾ ਸਬ ਆਰਟੀਕਲ ਈ। ਕਹਿੰਦੇ ਭਾਰਤ ਦੇ ਸਾਰੇ ਲੋਕਾਂ ਵਿੱਚ ਸਦਭਾਵਨਾ ਅਤੇ ਸਾਂਝੇ ਭਾਈਚਾਰੇ ਦੀ ਭਾਵਨਾ ਪੈਦਾ ਕਰਨਾ। ਦੇਸ਼ ਦੇ ਵਾਸੀਆਂ ਅੰਦਰ ਸਦਭਾਵਨਾ ਪੈਦਾ ਕਰਨੀ। ਸਾਨੂੰ ਕਦੇ ਵੀ ਕਿਸੇ ਵਿਅਕਤੀ ਤੋਂ ਭਾਸ਼ਾ, ਸੱਭਿਆਚਾਰਕ ਜਾਂ ਕਿਸੇ ਵੀ ਪੱਖੋਂ ਕਿਸੇ ਨੂੰ ਵੰਡਣਾ ਨਹੀਂ ਚਾਹੀਦਾ ਵੀ ਤੂੰ ਤਾਂ ਭਾਸ਼ਾ ਅਲੱਗ ਬੋਲਦਾ, ਤੂੰ ਆਪਣਾ ਅਲੱਗ ਹੋ ਜਾ। ਕਿਸੇ ਵੀ ਪੱਖੋਂ ਕਹਿੰਦੇ ਸਾਨੂੰ ਵੰਡਣਾ ਨਹੀਂ ਚਾਹੀਦਾ, ਬਲਕਿ ਇੱਕ ਭਾਈਚਾਰੇ ਵਾਂਗ ਰਹਿਣਾ ਚਾਹੀਦਾ। ਦੇਖੋ, ਕਿਸੇ ਵੀ ਪੱਖੋਂ ਅਸੀਂ ਵੰਡ ਨਹੀਂ ਸਕਦੇ, ਸਗੋਂ ਭਾਈਚਾਰਾ ਬਣਾ ਕੇ ਸਾਨੂੰ ਰੱਖਣਾ ਚਾਹੀਦਾ, ਬਲਕਿ ਸਾਨੂੰ ਉਹਨਾਂ ਨੂੰ ਆਪਣੇ ਨਾਲ ਜੋੜ ਕੇ ਰੱਖਣਾ ਚਾਹੀਦਾ। ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ ਜਿਹੜਾ ਔਰਤਾਂ ਦੀ ਇੱਜ਼ਤ 'ਤੇ ਜਾਂ ਔਰਤਾਂ ਲਈ ਅੱਤਿਆਚਾਰ ਬਣ ਜੇ। ਜਿਵੇਂ ਪਹਿਲਾਂ ਸਤੀ ਪ੍ਰਥਾ ਚੱਲਦੀ ਸੀ, ਠੀਕ ਹੈ, ਮਤਲਬ ਇਹ ਇੱਦਾਂ ਦਾ ਕੰਮ ਨਹੀਂ ਕੁਛ ਵੀ ਕਰਨਾ ਵੀ ਔਰਤਾਂ ਲਈ ਜਿਹੜਾ ਅੱਤਿਆਚਾਰ ਬਣ ਜੇ। ਹਰੇਕ ਨੂੰ ਬਰਾਬਰ ਹੀ ਸਮਝ ਕੇ ਹਰੇਕ ਕੰਮ ਕਰਨਾ ਵਾ। ਨੈਕਸਟ ਹੈ ਜੀ ਆਰਟੀਕਲ ਇਕਵੰਜਾ ਏ ਦਾ ਸਬ ਆਰਟੀਕਲ ਐਫ। ਹਾਂਜੀ, ਆਰਟੀਕਲ ਇਕਵੰਜਾ ਏ ਦਾ ਸਬ ਆਰਟੀਕਲ ਐਫ, ਇਹਦੇ ਵਿੱਚ ਕਿਹਾ ਗਿਆ ਕਿ ਸਾਡੇ ਸੰਯੁਕਤ ਸੱਭਿਆਚਾਰ ਦੀ ਸ਼ਾਨਦਾਰ ਪਰੰਪਰਾ ਤੇ ਮਹੱਤਵ ਨੂੰ ਸਮਝੋ ਅਤੇ ਇਸ ਨੂੰ ਸੰਭਾਲੋ। ਇਹਦਾ ਮਤਲਬ ਕੀ ਹੈ? ਸਿੱਧੀ ਲੈਂਗੁਏਜ 'ਚ ਜੇਕਰ ਮੈਂ ਤੁਹਾਨੂੰ ਦੱਸਾਂ ਕਿ ਸੰਸਕ੍ਰਿਤੀ ਨੂੰ ਬਣਾਈ ਰੱਖੋ, ਉਹਦਾ ਮਤਲਬ ਕੀ ਹੈ ਕਿ ਸਾਡਾ ਜੋ ਵੀ ਸੱਭਿਆਚਾਰ ਆ ਉਸ ਨੂੰ ਅੱਗੇ ਵਧਾਉਣਾ ਚਾਹੀਦਾ ਵਾ, ਉਸ ਨਾਲ ਜੁੜੇ ਰਹਿਣਾ ਚਾਹੀਦਾ, ਉਸ ਦੀ ਰਿਸਪੈਕਟ ਕਰਨੀ ਆ ਅਤੇ ਆਉਣ ਵਾਲੀ ਪੀੜ੍ਹੀ ਨੂੰ ਆਉਣ ਵਾਲੀ ਪੀੜ੍ਹੀ ਦੇ ਲਈ ਜਿੰਨੀਆਂ ਵੀ ਆਪਣੀਆਂ ਪਰੰਪਰਾਗਤ ਚੀਜ਼ਾਂ ਵਾ ਉਹਨੂੰ ਸੰਭਾਲ ਕੇ ਰੱਖਣਾ ਚਾਹੀਦਾ, ਤਾਂ ਜੋ ਆਉਣ ਵਾਲੀ ਪੀੜ੍ਹੀ ਆਪਣੀ ਉਸ ਸੱਭਿਆਚਾਰ ਬਾਰੇ ਜਾਣ ਸਕੇ। ਇਹ ਨਹੀਂ ਕਿ ਆਪਣੇ ਸੱਭਿਆਚਾਰ ਤੋਂ ਪਿੱਛੇ ਹਟ ਜਾਓ, ਆਪਣੇ ਸੱਭਿਆਚਾਰ ਨੂੰ ਛੱਡ ਦਿਓ। ਨੈਕਸਟ ਹੈ ਜੀ ਆਰਟੀਕਲ ਪੰਜਾਹ ਏ ਦਾ ਸਬ ਆਰਟੀਕਲ ਜੀ। ਦੇਖੋ, ਇਹਦੇ ਵਿੱਚ ਕੀ ਕਿਹਾ ਕਿ ਕੁਦਰਤੀ ਵਾਤਾਵਰਨ ਦੀ ਰੱਖਿਆ ਕਰੋ, ਕੁਦਰਤੀ ਵਾਤਾਵਰਨ ਦੀ ਰੱਖਿਆ ਕਰੋ, ਉਹਦੇ ਸੁਧਾਰ ਲਈ ਕੰਮ ਕਰੋ। ਦੇਖੋ, ਸਾਨੂੰ ਕੁਦਰਤੀ ਵਾਤਾਵਰਨ ਦੀ ਰੱਖਿਆ ਕਰਨੀ ਚਾਹੀਦੀ ਹੈ। ਕੁਦਰਤੀ ਵਾਤਾਵਰਨ ਦੇ ਵਿੱਚ ਕੀ ਆ ਜਾਂਦਾ? ਜੰਗਲ ਆ ਜਾਂਦੇ, ਜਾਨਵਰ ਆ ਜਾਂਦੇ, ਝੀਲਾਂ ਆ ਜਾਂਦੀਆਂ, ਨਦੀਆਂ ਆ ਜਾਂਦੀਆਂ, ਜੰਗਲੀ ਜੀਵ ਆ ਜਾਂਦੇ ਆ, ਹੋਰ ਵੀ ਬਹੁਤ ਕੁਝ ਆ ਜਾਂਦਾ ਕੁਦਰਤੀ ਵਾਤਾਵਰਨ ਦੇ ਵਿੱਚ, ਤੇ ਇਸ ਦੀ ਸਾਨੂੰ ਸੁਰੱਖਿਆ ਕਰਨੀ ਚਾਹੀਦੀ ਆ। ਤੇ ਇਸੇ ਦੇ ਤਹਿਤ ਵਾਈਲਡ ਲਾਈਫ ਐਕਟ ਉੱਨੀ ਸੌ ਬਹੱਤਰ ਬਣਾਇਆ ਗਿਆ ਸੀਗਾ। ਜੰਗਲੀ ਜੀਵ ਵਿੰਗ ਕੁਦਰਤ ਦੇ ਨਾਲ ਨਾਲ ਜੰਗਲੀ ਜੀਵਾਂ ਦੀ ਸੁਰੱਖਿਆ, ਸੰਭਾਲ ਅਤੇ ਪ੍ਰਬੰਧਨ ਲਈ ਜ਼ਿੰਮੇਵਾਰ ਆ। ਸੁਰੱਖਿਆ ਕਾਰਜਾਂ ਵਿੱਚ ਜੰਗਲੀ ਜੀਵ ਅਪਰਾਧਾਂ ਦਾ ਪਤਾ ਲਗਾਉਣਾ, ਅਦਾਲਤਾਂ ਵਿੱਚ ਉਹਨਾਂ ਦਾ ਮੁਕੱਦਮਾ ਚਲਾਉਣਾ, ਜੰਗਲੀ ਜੀਵ ਐਕਟ ਉੱਨੀ ਸੌ ਬਹੱਤਰ ਨੂੰ ਲਾਗੂ ਕਰਨਾ ਸ਼ਾਮਿਲ ਹੈ। ਮਤਲਬ ਇਸ ਦੇ ਤਹਿਤ ਜੇਕਰ ਅਸੀਂ ਕੋਈ ਜਾਨਵਰ ਮਾਰ ਦਿੰਦੇ ਹਾਂ, ਮੰਨ ਕੇ ਚੱਲੋ, ਤਾਂ ਕੁਦਰਤੀ ਵਾਤਾਵਰਨ ਦੀ ਰੱਖਿਆ ਕਰਨ ਦੀ ਗੱਲ ਹੋਈ ਹੈ ਨਾ। ਹਾਂਜੀ, ਕੁਦਰਤੀ ਵਾਤਾਵਰਨ ਦੀ ਰੱਖਿਆ ਤੇ ਸੁਧਾਰ ਦੀ ਗੱਲ ਹੋਈ ਆ। ਮੰਨ ਕੇ ਚੱਲੋ ਜੇਕਰ ਅਸੀਂ ਕੋਈ ਜਾਨਵਰ ਨੂੰ ਮਾਰਦੇ ਹਾਂ, ਕੋਈ ਜਾਨਵਰ ਨੂੰ ਨੁਕਸਾਨ ਪਹੁੰਚਾਉਂਦੇ ਹਾਂ, ਕੋਈ ਦਰੱਖਤ ਕੱਟਦੇ ਹਾਂ, ਤਾਂ ਜਾਨਵਰ ਨੂੰ ਨੁਕਸਾਨ ਪਹੁੰਚਾਉਣਾ ਤਾਂ ਉਸਦੇ ਸਾਨੂੰ ਸਜ਼ਾ ਮਿਲਦੀ ਆ। ਸਜ਼ਾ ਮਿਲਦੀ ਹੈ ਕਿਸ ਐਕਟ ਦੇ ਤਹਿਤ? ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਉੱਨੀ ਸੌ ਬਹੱਤਰ ਦੇ ਤਹਿਤ। ਤੇ ਜੇਕਰ ਅਸੀਂ ਵਾਤਾਵਰਨ ਜਾਂ ਜੰਗਲਾਂ ਨੂੰ ਨੁਕਸਾਨ ਪਹੁੰਚਾਉਂਦੇ ਹਾਂ ਤਾਂ ਇਸ ਦੇ ਲਈ ਐਕਟ ਬਣਿਆ ਹੋਇਆ ਫੋਰੈਸਟ ਕੰਜ਼ਰਵੇਸ਼ਨ ਐਕਟ ਉੱਨੀ ਸੌ ਅੱਸੀ, ਤਾਂ ਉਸ ਦੇ ਤਹਿਤ ਸਾਨੂੰ ਸਜ਼ਾ ਦਿੱਤੀ ਜਾ ਸਕਦੀ ਆ। ਨੈਕਸਟ ਹੈ ਜੀ ਆਰਟੀਕਲ ਪੰਜਾਹ ਏ ਦਾ ਸਬ ਆਰਟੀਕਲ ਐਚ। ਹਾਂਜੀ, ਵਿਗਿਆਨਿਕ ਰਵੱਈਆ ਅਤੇ ਸਿੱਖਣ ਦੀ ਭਾਵਨਾ ਵਿਕਸਿਤ ਕਰੋ। ਵੀ ਆਪਣੇ ਵਿੱਚ ਵਿਗਿਆਨਿਕ ਰਵੱਈਆ ਰੱਖੋ, ਸਿੱਖਣ ਦੀ ਭਾਵਨਾ ਵਿਕਸਿਤ ਕਰੋ। ਤੁਸੀਂ ਜਿਹੜੇ ਵੀ ਸਮਾਜ ਵਿੱਚ ਰਹਿੰਦੇ ਹੋ, ਜਿਹੜੇ ਵੀ ਵਾਤਾਵਰਨ ਵਿੱਚ ਰਹਿ ਰਹੇ ਹੋ, ਤੁਹਾਡੇ ਅੰਦਰ ਇੱਕ ਸੈਂਸ ਆਫ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਇਹ ਚੀਜ਼ ਕਿਉਂ ਹੋ ਰਹੀ ਆ, ਠੀਕ ਹੈ, ਜਿਹੜੀ ਜਿਹਦਾ ਕੋਈ ਲੌਜਿਕ ਨਹੀਂ ਗਾ। ਤੁਹਾਡੇ ਮਨ ਵਿੱਚ ਨਵੀਆਂ ਚੀਜ਼ਾਂ ਨੂੰ ਸਿੱਖਣ ਬਾਰੇ ਜਗਿਆਸਾ ਹੋਣੀ ਚਾਹੀਦੀ ਹੈ। ਇਸ ਗੱਲ 'ਤੇ ਭਰੋਸਾ ਨਹੀਂ ਕਰਨਾ ਚਾਹੀਦਾ ਕਿ ਇਸ ਦੀ ਕੋਈ ਤੁਕ ਨਹੀਂ। ਜਿਹੜੀ ਚੀਜ਼ ਦੀ ਕੋਈ ਤੁਕ ਨਹੀਂ ਨਾ, ਉਸ 'ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਵਿਗਿਆਨਿਕ ਰਵੱਈਆ ਅਤੇ ਸਿੱਖਣ ਦੀ ਭਾਵਨਾ ਹਮੇਸ਼ਾ ਰੱਖਣੀ ਚਾਹੀਦੀ ਆ। ਮਤਲਬ ਕੀ ਆ?
ਜੇ ਮੰਨ ਕੇ ਚਲੋ ਜਾਦੂ ਟੂਣੇ ਦੀ ਗੱਲ ਕਰੀਏ, ਹੈ ਨਾ, ਜਾਦੂ ਟੂਣੇ ਦੀ ਕੋਈ ਮਤਲਬ ਕਿ ਜਿਵੇਂ ਹੁਣ ਤਾਂ ਇੰਨੇ ਲੋਕ, ਇੰਨੇ ਜਿਹੜੇ ਪਖੰਡੀ ਸਾਧੂ ਸੰਤ ਬਣੇ ਹੋਏ ਆ, ਜਿਹੜੇ ਆਪਦੇ ਆਪ ਨੂੰ ਦੱਸਦੇ ਆ ਕਿ ਆਹ ਹੋ ਜਾਊਗਾ, ਆਹ ਹੋ ਜਾਊਗਾ, ਲੋਕਾਂ ਨੂੰ ਮਤਲਬ ਝੂਠਾ ਕਹਿ ਕੇ ਜਾਦੂ ਟੂਣੇ ਕਰਵਾਉਂਦੇ ਆ। ਜਦ ਉਹਦੇ ਮਗਰ ਕੋਈ ਲੋਜਿਕ ਹੀ ਨਹੀਂ, ਤਾਂ ਸਾਨੂੰ ਆਪ ਅੱਗੇ ਵਧਣ ਦੀ ਭਾਵਨਾ ਰੱਖਣੀ ਚਾਹੀਦੀ ਹੈ। ਇਹਦੀ ਲੋੜ ਤਾਂ ਪਈ ਆ, ਇਹ ਨਹੀਂ ਕਿ ਅਸੀਂ ਪਿੱਛੇ ਪਛੜੇ ਹੋਏ। ਜਿਵੇਂ ਮਤਲਬ ਕਿ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜ ਜਿਵੇਂ ਦੇਸ਼ ਨੂੰ, ਜਿਵੇਂ ਅਲੱਗ-ਅਲੱਗ ਦੇਸ਼ਾਂ ਦੀ ਗੱਲ ਕਰੀਏ, ਠੀਕ ਹੈ, ਮੰਨ ਕੇ ਚੱਲੋ ਮੈਂ ਸਾਊਦੀ ਅਰਬ ਦੀ ਐਗਜ਼ਾਮਪਲ ਲੈਂਦੀ ਹਾਂ। ਦੇਖੋ, ਹਰੇਕ ਦੇਸ਼ ਦੀ ਜਿਹੜੀ ਅਰਥ ਵਿਵਸਥਾ ਵਾ, ਆਰਥਿਕ ਕੰਡੀਸ਼ਨ ਆ, ਪੈਸਾ, ਪੂੰਜੀ, ਸੰਪੱਤਾ ਸੰਪਤੀ ਆ, ਉਹ ਸਾਰੀ ਸੈਰ ਸਪਾਟੇ 'ਤੇ ਡਿਪੈਂਡ ਹੁੰਦੀ ਆ ਕਿ ਕਿੰਨੇ ਉਸ ਦੇਸ਼ ਦੇ ਵਿੱਚ ਪ੍ਰਵਾਸੀ ਆ ਰਹੇ ਆ, ਠੀਕ ਹੈ। ਦੇਸ਼ ਸੈਰ ਸਪਾਟੇ 'ਤੇ ਡਿਪੈਂਡ ਹੁੰਦੀ ਹੈ। ਸੈਰ ਸਪਾਟਾ ਵੱਧ ਗਿਆ। ਸਾਊਦੀ ਅਰਬ ਇੱਦਾਂ ਦਾ ਦੇਸ਼ ਆ ਜਿਸ ਦੇ ਵਿੱਚ ਦੋ ਸਭ ਤੋਂ ਵੱਡੇ ਮੁਸਲਿਮ ਤੀਰਥ ਬਣੇ ਹੋਏ ਆ, ਅਤੇ ਸਾਊਦੀ ਅਰਬ ਆਪਣੇ ਦੇਸ਼ ਦੇ ਵਿੱਚ ਸ਼ਰਾਬ 'ਤੇ ਪਾਬੰਦੀ ਲਗਾਈ ਹੋਈ ਆ ਸਾਊਦੀ ਅਰਬ ਨੇ। ਪਰ ਸਾਊਦੀ ਅਰਬ ਨੇ ਹੁਣ ਦੇ ਸਮਾਜ ਨੂੰ ਦੇਖਦੇ ਹੋਏ ਇੱਕ ਆਪਣੀ ਕੈਪੀਟਲ ਆ, ਸਾਊਦੀ ਅਰਬ ਦੀ ਕੈਪੀਟਲ ਆ ਰਿਆਦ, ਰਿਆਦ ਦੇ ਵਿੱਚ ਇੱਕ ਸਟੋਰ ਖੋਲ੍ਹਣ ਦਾ, ਸ਼ਰਾਬ ਦਾ ਸਟੋਰ ਖੋਲ੍ਹਣ ਦੀ ਪਰਮਿਸ਼ਨ ਦਿੱਤੀ ਆ ਕਿ ਸ਼ਰਾਬ ਦਾ ਸਟੋਰ ਖੋਲ੍ਹਿਆ ਜਾ ਸਕੇ, ਕਿਉਂਕਿ ਸੈਰ ਸਪਾਟੇ ਨੂੰ ਵਧਾਵਾ ਦਿੱਤਾ ਗਿਆ ਵਾ। ਸੈਰ ਸਪਾਟੇ ਨੂੰ ਵਧਾਵਾ ਦੇਣ ਦੇ ਲਈ ਸਾਨੂੰ ਇਹ ਖੋਲ੍ਹਣਾ ਪੈਣਾ ਵਾ, ਮਤਲਬ ਸਮਾਜ ਦੇ ਨਾਲ ਸਾਨੂੰ ਚੱਲਣਾ ਪੈਣਾ ਵਾ। ਜਿਵੇਂ ਦਾ ਕੋਈ ਚੇਂਜਸ ਆ ਰਹੇ ਨੇ, ਠੀਕ ਹੈ, ਜਿਵੇਂ ਦੀ ਕੋਈ ਕਿਸੇ ਸਾਨੂੰ ਮਤਲਬ ਕਿ ਲੋੜ ਅੱਗੇ ਤਰੱਕੀ ਚੱਲ ਰਹੀ ਆ, ਸਾਨੂੰ ਉਸ ਦੇ ਹਿਸਾਬ ਨਾਲ ਅੱਗੇ ਵਧਣਾ ਚਾਹੀਦਾ। ਸਿੱਖਣ ਦੀ ਭਾਵਨਾ ਸਾਡੇ 'ਚ ਹੋਣੀ ਚਾਹੀਦੀ ਆ। ਹਾਂਜੀ, ਇਸ ਤਰ੍ਹਾਂ ਸਾਡੇ ਵਿੱਚ ਅੱਗੇ ਵਧਣ ਦੀ ਭਾਵਨਾ ਹੋਣੀ ਚਾਹੀਦੀ ਆ। ਮਤਲਬ ਜਿਵੇਂ ਜਿਵੇਂ ਕੋਈ ਚੀਜ਼ ਵਿਕਸਿਤ ਹੁੰਦੀ ਆ, ਸਾਨੂੰ ਆਪਣੇ ਆਪ ਨੂੰ ਉਸ ਉਹਨੂੰ ਸਿੱਖਣਾ ਚਾਹੀਦਾ, ਉਸੇ ਹਿਸਾਬ ਨਾਲ ਸਾਨੂੰ ਢਲਣਾ ਚਾਹੀਦਾ ਵਾ, ਠੀਕ ਹੈ। ਇਹ ਨਹੀਂ ਕਿ ਅਸੀਂ ਫੇਰ ਪਿੱਛੇ ਵਾਰੀ ਸੋਚਦੇ ਰਵਾਂਗੇ ਕਿ ਨਹੀਂ, ਇੱਦਾਂ ਇਹ ਚੀਜ਼ ਹੋ ਜੂਗੀ, ਜਾਂ ਮਤਲਬ ਕੁਛ ਸਿੱਖਾਂ ਨਵਾਂ ਨਹੀਂ ਸਿੱਖਾਂਗੇ ਜਾਂ ਅਨਪੜ੍ਹ ਰਹਿ ਜਾਂਗੇ। ਹੁਣ ਦੇਖੋ, ਪੜ੍ਹਾਈ ਦੀ ਕਿੰਨੀ ਮਹੱਤਤਾ ਵਾ, ਪੜ੍ਹਾਈ ਚੱਲ ਰਹੀ ਹੈ, ਹੈ ਨਾ। ਆਪਾਂ ਇਹ ਤਾਂ ਨਹੀਂ ਸੋਚ ਸਕਦੇ ਵੀ ਸਾਡੇ ਪਹਿਲਾਂ ਪੂਰਵਜ ਨਹੀਂ ਪੜ੍ਹੇ ਸੀਗੇ, ਉਹਨਾਂ ਨੇ ਇਹ ਕੰਮ ਕੀਤਾ ਸੀ ਤਾਂ ਅਸੀਂ ਉਹੀ ਕੰਮ ਕਰਨਾ ਵਾ। ਜੇ ਅਸੀਂ ਉਹੀ ਕੰਮ 'ਤੇ ਅੜੇ ਰਵਾਂਗੇ ਕਿ ਉਹਨਾਂ ਦਾ ਇਹ ਕੰਮ ਸੀ, ਅਸੀਂ ਉਸ ਤੋਂ ਨਾ ਉਹਨੂੰ ਅੱਗੇ ਵਧਾਉਣਾ, ਬਸ ਉਹੀ ਕਰਨਾ ਚਾਹੇ ਕੁਛ, ਫਿਰ ਇਸ ਤਰ੍ਹਾਂ ਤਾਂ ਅਸੀਂ ਕਮਾਈ ਨਹੀਂ ਕਰ ਸਕਦੇ। ਆਈ ਚਲਾਈ ਮਸਾਂ ਚੱਲੂਗੀ, ਉਹ ਵੀ ਹੋ ਸਕਦਾ ਬਹੁਤ ਘੱਟ ਚੱਲੇ, ਫਿਰ ਨਾ ਫਿਰ ਤਾਂ ਉੱਦਾਂ ਮਤਲਬ ਪੂਰੀ ਗਰੀਬੀ ਛਾ ਜਾਣੀ ਆ। ਬਲਕਿ ਸਮੇਂ ਦੇ ਨਾਲ ਨਾਲ ਸਾਨੂੰ ਜਿਵੇਂ ਵਿਗਿਆਨਿਕ ਤਕਨੀਕਾਂ ਆ ਰਹੀਆਂ, ਉਹਨਾਂ ਦੇ ਆਪਣਾ ਜਿਹੜੀ ਵਿਰਾਸਤ ਆ ਉਹਨੂੰ ਤਾਂ ਨਾਲ ਲੈ ਕੇ ਚੱਲਣਾ ਹੀ ਆ, ਚਾਹੇ ਤੁਹਾਡੇ ਪੂਰਵਜਾਂ ਦਾ ਕੰਮ ਆ, ਪਰ ਜੋ ਚੀਜ਼ ਦੀ ਬਾਜ਼ਾਰ ਦੇ ਵਿੱਚ ਵੱਧ ਮੰਗ ਆ ਉਹ ਵੀ ਤਾਂ ਸਾਨੂੰ ਲਿਆ ਕੇ ਰੱਖਣੀ ਪੈਣੀ ਆ, ਫੇਰ ਹੀ ਸਾਨੂੰ ਉਹਦੇ ਵਿੱਚ ਪ੍ਰੋਫਿਟ ਹੋਊਗਾ। ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਵਾ ਜਿਹੜੀਆਂ ਇਹਦੇ ਵਿੱਚ ਕਹੀਆਂ ਗਈਆਂ ਵਾ। ਹਾਂਜੀ, ਅੱਗੇ ਆ ਅਨੁਛੇਦ ਅਨੁਛੇਦ ਇਕਵੰਜਾ ਏ ਦਾ ਸਬ ਆਰਟੀਕਲ ਆਈ। ਇਹਦੇ ਵਿੱਚ ਕੀ ਆ? ਜਨਤਕ ਜਾਇਦਾਦ ਨੂੰ ਸੁਰੱਖਿਅਤ ਰੱਖੋ। ਮਤਲਬ ਜੋ ਵੀ ਸਰਕਾਰੀ ਸੰਪਤੀ ਆ, ਜਦੋਂ ਕੋਈ ਦੰਗੇ ਹੁੰਦੇ ਆ, ਕੋਈ ਕਰਫਿਊ ਲੱਗਦਾ ਵਾ, ਠੀਕ ਹੈ, ਤਾਂ ਇਹ ਨਹੀਂ ਕਿ ਤੁਸੀਂ ਸਰਕਾਰੀ ਪ ਸੰਪਤੀ ਨੂੰ ਤੋੜ ਮਰੋੜ ਦਓਗੇ ਜਾਂ ਉਹਦਾ ਉਹਦੀ ਉਹਨੂੰ ਸਾਰਾ ਤਹਿਸ ਨਹਿਸ ਕਰ ਦੋਗੇ। ਸਰਕਾਰੀ ਸੰਪਤੀ ਦੀ ਸੁਰੱਖਿਆ ਕਰਨਾ ਵੀ ਸਾਡਾ ਇੱਕ ਕਰਤੱਵ ਆ, ਚਾਹੇ ਉਹ ਰੋਡ ਆ, ਚਾਹੇ ਉਹ ਟਰਾਂਸਪੋਰਟੇਸ਼ਨ ਆ, ਉਹਨੂੰ ਸੇਵ ਰੱਖਣਾ, ਚਾਹੇ ਉਹ ਕੋਈ ਰੇਲਵੇ ਸਟੇਸ਼ਨ ਆ, ਠੀਕ ਹੈ। ਕਿਉਂਕਿ ਜਦ ਵੀ ਅਸੀਂ ਟੈਕਸ ਦਿੰਦੇ ਹਾਂ, ਚਾਹੇ ਅਸੀਂ ਡਾਇਰੈਕਟ ਦਿੰਦੇ ਹਾਂ, ਚਾਹੇ ਇਨਡਾਇਰੈਕਟ ਵੇ ਨਾਲ ਦਿੰਦੇ ਹਾਂ, ਤਾਂ ਉਹ ਬਣਾਇਆ ਤਾਂ ਸਾਥੋਂ ਟੈਕਸ ਲੈ ਕੇ ਹੀ ਜਾਂਦਾ, ਉਹ ਵੀ ਸਾਡੀਆਂ ਹੀ ਚੀਜ਼ਾਂ ਹੁੰਦੀਆਂ, ਠੀਕ ਹੈ। ਦੰਗਿਆਂ ਦੁੰਗਿਆਂ ਤੋਂ ਦੂਰ ਰਹਿ ਕੇ ਉਹ ਕਹਿੰਦੇ ਆਪਣੀ ਸੰਪਤੀ ਦੀ ਰੱਖਿਆ ਕਰਨਾ ਵੀ ਇੱਕ ਕਰਤੱਵ ਆ। ਹਾਂਜੀ, ਅੱਗੇ ਆ ਆਰਟੀਕਲ ਇਕਵੰਜਾ ਏ ਦਾ ਸਬ ਆਰਟੀਕਲ ਜੇ। ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਵਿਅਕਤੀਗਤ ਅਤੇ ਸਮੂਹਿਕ ਗਤੀਵਿਧੀਆਂ ਦੇ ਸਾਰੇ ਖੇਤਰਾਂ ਵਿੱਚ ਉੱਤਮਤਾ ਵੱਲ ਵਧਣ ਲਈ ਨਿਰੰਤਰਨ ਕਰੋ। ਮਤਲਬ ਜਿੰਨਾ ਹੋ ਸਕੇ ਆਪਣੇ ਆਪ ਨੂੰ ਡਿਵੈਲਪ ਕਰੋ, ਵੱਡੀਆਂ ਵੱਡੀਆਂ ਪ੍ਰਾਪਤੀਆਂ ਕਰੋ, ਕਿਉਂਕਿ ਉਸ ਦਾ ਫਾਇਦਾ ਦੇਸ਼ ਨੂੰ ਹੋਵੇਗਾ। ਜੇਕਰ ਤੁਸੀਂ ਵਿਗਿਆਨੀ ਬਣਦੇ ਹੋ, ਉਸ ਦਾ ਫਾਇਦਾ ਵੀ ਦੇਸ਼ ਨੂੰ ਹੋਵੇਗਾ। ਜੇਕਰ ਤੁਸੀਂ ਐਥਲੀਟ ਬਣਦੇ ਹੋ, ਉਸ ਦਾ ਫਾਇਦਾ ਵੀ ਦੇਸ਼ ਨੂੰ ਹੋਵੇਗਾ। ਇਸ ਤੋਂ ਇਲਾਵਾ ਜੇਕਰ ਤੁਸੀਂ ਡਾਕਟਰ ਬਣਦੇ ਹੋ, ਟੀਚਰ ਬਣਦੇ ਹੋ, ਇੰਜੀਨੀਅਰਿੰਗ ਬਣਦੇ ਹੋ, ਉਸ ਦਾ ਫਾਇਦਾ ਵੀ ਦੇਸ਼ ਨੂੰ ਹੋਵੇਗਾ। ਇਹ ਤਾਂ ਹੀ ਲਿਖਿਆ ਗਿਆ ਵਾ, ਠੀਕ ਹੈ। ਇਹ ਵੀ ਇੱਕ ਕਰਤੱਵ ਆ। ਨੈਕਸਟ ਹੈ ਜੀ, ਇਸ ਨੂੰ ਬਾਅਦ ਵਿੱਚ ਐਡ ਕੀਤਾ ਗਿਆ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਠੀਕ ਹੈ। ਆਰਟੀਕਲ ਇਕਵੰਜਾ ਏ ਦਾ ਸਬ ਆਰਟੀਕਲ ਕੇ, ਯਾਨੀ ਕਿ ਗਿਆਰ੍ਹਵਾਂ ਗਿਆਰ੍ਹਵਾਂ ਕਰਤੱਵ ਬਾਅਦ ਵਿੱਚ ਐਡ ਕੀਤਾ ਗਿਆ। ਕਦੋਂ ਕੀਤਾ ਗਿਆ? ਦੋ ਹਜ਼ਾਰ ਦੋ ਦੇ ਵਿੱਚ। ਛਿਆਸੀਵੇਂ ਸੰਵਿਧਾਨਕ ਸੋਧ ਐਕਟ ਦੋ ਹਜ਼ਾਰ ਦੋ ਦੇ ਤਹਿਤ ਆਰਟੀਕਲ ਇਕਵੰਜਾ ਏ ਦਾ ਸਬ ਆਰਟੀਕਲ ਕੇ ਸ਼ਾਮਿਲ ਕੀਤਾ ਗਿਆ ਸੀ, ਜਿਸ ਦੇ ਅਕੋਰਡਿੰਗ ਛੇ ਤੋਂ ਚੌਦਾਂ ਸਾਲ ਦੇ ਬੱਚਿਆਂ ਨੂੰ ਪ੍ਰਾਇਮਰੀ ਸਿੱਖਿਆ ਪ੍ਰਦਾਨ ਕਰਨਾ ਮਾਪਿਆਂ ਦਾ ਕਰਤੱਵ ਹੋਵੇਗਾ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹਾਂਜੀ, ਇਸ ਦੇ ਨਾਲ ਇਹ ਜ਼ਿਆਦਾ ਇੰਪੋਰਟੈਂਟ ਆ, ਦੋ ਹਜ਼ਾਰ ਦੋ ਦੇ ਵਿੱਚ ਜਿਹੜਾ ਸੰਸ਼ੋਧਨ ਹੋਇਆ ਵਾ। ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।